ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਕਣਕ ਦੀ ਫਸਲ ਦੇ ਬਾਰੇ। ਜਿਹੜੀ ਕਣਕ ਦੀ ਫਸਲ ਹੈ ਆਪਣੀ, ਕਿੰਨੇ ਦਿਨ ਦੀ ਮਤਲਬ ਜਿਹੜੀ ਕਣਕ ਫਟਾਰਾ ਕਰਦੀ ਹੈ, ਇਹਦਾ ਟਾਈਮ ਪੀਰੀਅਡ ਕਿੰਨਾ ਹੁੰਦਾ, ਕਿੰਨਾ ਸਮਾਂ ਜਿਹੜੀ ਫਟਾਰਾ ਕਰਨ ਦੀ ਸਟੇਜ ਹੁੰਦੀ ਹੈ ਤੇ ਫਟਾਰਾ ਕਰਨ ਤੋਂ ਬਾਅਦ ਜਿਹੜੀ ਅਗਲੀ ਸਟੇਜ ਕਿਹੜੀ ਸ਼ੁਰੂ ਹੁੰਦੀ ਹੈ, ਤੇ ਜਦੋਂ ਆਪਣੀ ਕਣਕ ਫਟਾਰਾ ਕਰਨ ਤੋਂ ਬਾਅਦ ਅਗਲੀ ਸਟੇਜ ਦੇ ਵਿੱਚ ਦਾਖਲ ਹੋ ਜਾਂਦੀ ਹੈ, ਆਪਾਂ ਨੂੰ ਕਿਹੜੀ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਪਰਹੇਜ਼ ਆਪਾਂ ਨੂੰ ਕਰਨਾ ਚਾਹੀਦਾ। ਜੇ ਆਪਾਂ ਕਣਕ ਤੋਂ ਬੰਪਰ ਝਾੜ ਆਪਾਂ ਲੈਣਾ ਤਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਜ ਦੇ ਇਹਦੇ ਆਪਾਂ ਕੁਝ ਫਾਰਮੂਲੇ ਤੁਹਾਡੇ ਨਾਲ ਸਾਂਝੇ ਕਰਨੇ ਨੇ। ਜਾਣਕਾਰੀ ਤੁਹਾਨੂੰ ਦਵਾਂਗੇ ਵੀ ਕਿਵੇਂ ਆਪਾਂ ਕਿਹੜੇ ਕਿਹੜੇ ਆਪਾਂ ਤਰੀਕੇ ਵਰਤ ਸਕਦੇ ਆ। ਯੂਰੀਆ ਬਾਰੇ ਵੀ ਆਪਾਂ ਜਾਣਕਾਰੀ ਦੇਵਾਂਗੇ, ਪਾਣੀ ਬਾਰੇ ਵੀ ਜਾਣਕਾਰੀ ਦੇਵਾਂਗੇ। ਤੇ ਬਸ ਤੁਸੀਂ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ ਤੇ ਹੋਰ ਆਪਣੇ ਦੋਸਤ ਮਿੱਤਰਾਂ ਤੱਕ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਹੈ ਤਾਂ ਕਿ ਹਰ ਇੱਕ ਵੀਰ ਭਰਾ ਨੂੰ ਜਾਣਕਾਰੀ ਮਿਲ ਸਕੇ। ਹਾਂਜੀ, ਹੁਣ ਮੈਂ ਇਹ ਗੱਲ ਨਹੀਂ ਕਹਿ ਰਿਹਾ ਕਿਉਂਕਿ ਵਿੱਚ ਕਈ ਵੀਰ ਭਰਾ ਕਮੈਂਟ ਕਰਨ ਲੱਗ ਜਾਂਦੇ ਨੇ ਵੀ ਇਹ ਗੱਲ ਬਾਰੇ ਤਾਂ ਸਾਨੂੰ ਪਤਾ। ਮੈਂ ਇਹ ਗੱਲ ਨਹੀਂ ਕਹਿ ਰਿਹਾ ਵੀ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇਹ ਗੱਲ ਬਾਰੇ ਨਹੀਂ ਪਤਾ। ਹੁਣ ਜਿਹੜਾ ਟੈਕਨੋਲੋਜੀ ਦਾ ਜ਼ਮਾਨਾ ਤੇ ਖੇਤੀ ਦੇ ਵਿੱਚ ਵੀ ਜਿਹੜੇ ਵੀਰ ਭਰਾ ਨੇ, ਮਤਲਬ ਸੋਸ਼ਲ ਮੀਡੀਆ ਰਾਂ ਨਾਲ ਬਹੁਤ ਆਪਾਂ ਨੂੰ ਕੁਝ ਸਿੱਖਣ ਨੂੰ ਮਿਲਦਾ। ਸਿਰਫ ਆਪਣਾ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਵੀ ਜਿਨ੍ਹਾਂ ਨੂੰ ਇਹ ਗੱਲਾਂ ਬਾਰੇ ਨਹੀਂ ਪਤਾ, ਉਹਨਾਂ ਤੱਕ ਜਿਹੜੀ ਆਪਣੀ ਜਾਣਕਾਰੀ ਪਹੁੰਚ ਸਕੇ। ਜੇ ਤੁਹਾਨੂੰ ਜਿਹੜੀਆਂ ਗੱਲਾਂ ਆਪਾਂ ਦੱਸਾਂਗੇ, ਜੇ ਤੁਹਾਨੂੰ ਪਤਾ, ਤੁਸੀਂ ਆਪਣੀ ਵੀਡੀਓ ਨੂੰ ਨਹੀਂ ਦੇਖਣਾ ਚਾਹੁੰਦੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਆਪਣੇ ਵੀਰ ਭਰਾਵਾਂ ਨੂੰ ਨਹੀਂ ਪਤਾ ਉਹਨਾਂ ਦਾ ਫਾਇਦਾ ਹੋ ਸਕੇ, ਉਹਨਾਂ ਤੱਕ ਜਾਣਕਾਰੀ ਪਹੁੰਚ ਸਕੇ ਤੇ ਅਗਲੇ ਸਾਲ ਜਿਹੜੇ ਉਹ ਤਜਰਬੇ ਜ਼ਿਮੀਂਦਾਰ ਭਰਾ ਵਰਤ ਸਕੇ। ਤੇ ਪਹਿਲਾ ਨੰਬਰ ਤਾਂ ਜੀ ਜਿਹੜੀ ਆਪਣੀ ਕਣਕ ਦੀ ਫਸਲ ਹੈ ਉਹ ਪਚਵੰਜਾ ਤੋਂ ਸੱਠ ਦਿਨ ਤੱਕ ਜਿਹੜੀ ਫਟਾਰਾ ਕਰਦੀ ਹੈ। ਕੋਈ ਵੀ ਆਪਣੀ ਵੈਰਾਈਟੀ ਹੈ, ਕੋਈ ਮਤਲਬ ਜਿਹੜੀ ਆ ਆਮ ਵੈਰਾਈਟੀ ਹੈ, ਜਿਵੇਂ ਉਨੱਤੀ ਸਤਾਹਠ ਹੋ ਗਿਆ, ਅੱਠ ਸੌ ਛੱਬੀ ਹੋ ਗਿਆ, ਤਿੰਨ ਸੌ ਸਤਾਈ ਹੋ ਗਿਆ, ਇੱਕ ਸੌ ਸਤਾਸੀ ਹੋ ਗਿਆ, ਦੋ ਸੌ ਬਾਈ ਹੋ ਗਿਆ। ਇਹ ਜਿਹੜੀ ਆ ਆਮ ਜਿਹੜੀ ਆ ਵੈਰਾਈਟੀਆਂ ਨੇ ਜ਼ਿਆਦਾ ਰਕਬੇ ਦੇ ਵਿੱਚ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਬਿਜਾਈ ਕੀਤੀ ਹੋਈ ਹੈ। ਇਹ ਪਚਵੰਜਾ ਤੋਂ ਸੱਠ ਕੁ ਦਿਨ ਜਿਹੜੀ ਇਹ ਵੈਰਾਈਟੀ ਆ ਫਟਾਰਾ ਕਰਦੀਆਂ ਨੇ ਤੇ ਸੱਠ ਦਿਨ ਤੋਂ ਬਾਅਦ ਜਿਹੜੀ ਇਹਨਾਂ ਦੇ ਵਿੱਚ ਜੁਆਇੰਟਿੰਗ ਸਟੇਜ ਜਿਹੜੀ ਸ਼ੁਰੂ ਹੋ ਜਾਂਦੀ। ਮਤਲਬ ਇਹਨਾਂ ਦੇ ਵਿੱਚ ਜਿਹੜੀ ਆਪਣੀ ਕਣਕ ਹੈ ਨਾਲੀ ਚੜ੍ਹਨੀ, ਮਤਲਬ ਡੰਡੀ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ, ਨਾਲੀ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਫਟਾਰਾ ਕਰਨ ਦੀ ਜਿਹੜੀ ਆਪਣੀ ਸਟੇਜ ਹੈ ਉਹ ਖਤਮ ਹੋ ਜਾਂਦੀ ਹੈ। ਤੇ ਇਸ ਕਰਕੇ ਆਪਾਂ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਆਪਾਂ ਪਰਹੇਜ਼ ਕਰਨਾ ਵੀ ਸੱਠ ਦਿਨਾਂ ਤੋਂ ਬਾਅਦ ਕਣਕ ਦੇ ਵਿੱਚ ਯੂਰੀਆ ਨਾ ਪਾਈ ਜਾਵੇ।
ਜੇ ਤੁਸੀਂ ਯੂਰੀਆ ਸੱਠ ਦਿਨ ਤੋਂ ਬਾਅਦ ਪਾਓਗੇ ਤਾਂ ਉਹਦਾ ਨੁਕਸਾਨ ਹੈ, ਕਿਉਂਕਿ ਅਗਲੀ ਸਟੇਜ ਕਣਕ ਦੇ ਵਿੱਚ ਸ਼ੁਰੂ ਹੋ ਜਾਣੀ ਹੈ, ਮਤਲਬ ਉੱਪਰ ਨੂੰ ਜਾਣ ਦੀ ਡੰਡੀ ਦੀ ਸਟੇਜ ਸ਼ੁਰੂ ਹੋ ਜਾਣੀ ਹੈ, ਅਤੇ ਉਹ ਜਿਹੜੀ ਯੂਰੀਆ ਫਿਰ ਕਣਕ ਨੂੰ ਕੱਦ ਵਧੂਗਾ ਅਤੇ ਅੱਗੇ ਜਾ ਕੇ ਜਿਹੜੀ ਕਣਕ ਆਪਣੀ ਡਿੱਗੂਗੀ ਅਤੇ ਉਹਦੇ ਵਿੱਚ ਬਹੁਤ ਸਾਰੀ ਆਪਾਂ ਨੂੰ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਆਪਾਂ ਨੇ ਕੋਸ਼ਿਸ਼ ਕਰੋ ਵੀ ਕੋਈ ਵੀ ਕਿਸਮ ਹੈ, ਪਚਵੰਜਾ ਦਿਨ ਦੇ ਵਿੱਚ ਯੂਰੀਆ ਤੁਸੀਂ ਲਾ ਦੇਣੀ। ਅਤੇ ਪਾਣੀ ਦੀ ਗੱਲ ਪਹਿਲੇ ਪਾਣੀ 'ਤੇ ਨਹੀਂ ਨਿਰਭਰ ਕਰਦਾ, ਕਣਕ ਦੇ ਵਿੱਚ ਆਪਾਂ ਜਿੰਨੇ ਵੀ ਆਪਾਂ ਨੇ ਪਾਣੀ ਦੇਣੇ ਆ। ਵੈਸੇ ਤਾਂ ਜਿਹੜੀ ਕਣਕ ਦੀ ਫਸਲ ਨੂੰ ਮਤਲਬ ਜਿਵੇਂ ਆਪਾਂ ਫੁਆਰਾ ਟਾਈਪ ਆਪਾਂ ਕਹਿ ਦਿੰਦੇ ਆ, ਜੇ ਉਸ ਤਰੀਕੇ ਦੇ ਨਾਲ ਮਤਲਬ ਥੋੜ੍ਹਾ ਤੋਂ ਬਸ ਸਿਰਫ ਸਲਾਬ ਜਿਹੀ ਦੀ ਕਣਕ ਨੂੰ ਲੋੜ ਹੁੰਦੀ ਹੈ। ਆਪਾਂ ਨੂੰ ਫਿਰ ਵੀ ਆਪਾਂ ਨੂੰ ਆਪਣੇ ਕੋਲ ਪ੍ਰਬੰਧ ਨਹੀਂ ਹੈਗੇ, ਫੁਆਰਾ ਸਿਸਟਮ ਬਹੁਤ ਜਿਹੜੇ ਮਹਿੰਗਾ ਸਿਸਟਮ ਹੈ ਅਤੇ ਆਪਣੇ ਇਸ ਕਰਕੇ ਆਪਾਂ ਕਣਕ ਨੂੰ ਮੋ ਟਿਊਬਵੈੱਲਾਂ ਦੇ ਰਾਹੀਂ ਆਪਾਂ ਮੋਟਰਾਂ ਨਾਲ ਪਾਣੀ ਦਿੰਦੇ। ਪਰ ਫਿਰ ਵੀ ਆਪਣੇ ਹੱਥ ਦੇ ਵਿੱਚ ਸਿਰਫ ਇੰਨਾ ਕੁ ਹੈ ਵੀ ਆਪਾਂ ਦਿਨ ਦੇ ਵਿੱਚ ਪਾਣੀ ਦਈਏ, ਕੋਲ ਖੜ੍ਹ ਕੇ ਇਕੱਲੇ ਇਕੱਲੇ ਕਿਆਰੇ ਨੂੰ ਆਪਾਂ ਪਾਣੀ ਮਤਲਬ ਪਤਲਾ ਪਤਲਾ ਆਪਾਂ ਦਈਏ ਐਂਡ ਤੱਕ। ਉਹਦੇ ਵਿੱਚ ਸਿਰਫ ਆਪਣਾ ਹੀ ਫਾਇਦਾ, ਕਿਉਂਕਿ ਆਪਾਂ ਨੂੰ ਖਾਦਾਂ ਘੱਟ ਪਾਉਣੀਆਂ ਪੈਣਗੀਆਂ ਅਤੇ ਕਣਕ ਆਪਣੀ ਗਰੋਥ ਵਧੀਆ ਕਰੂਗੀ। ਜੇ ਪਾਣੀ ਭਾਰੇ ਲਾਤੇ ਤਾਂ ਖਾਦਾਂ ਆਪਾਂ ਨੂੰ ਵੱਧ ਪਾਉਣੀਆਂ ਪੈਣਗੀਆਂ ਅਤੇ ਕਈ ਵਾਰ ਜਿਹੜੀ ਖਾਦਾਂ ਪਾਈ ਹੋਈ ਆ ਵੀ ਕੰਮ ਨਹੀਂ ਕਰਦੀ। ਅਤੇ ਬਾਕੀ ਨੰਬਰ ਆਪਾਂ ਫੁਟਾਰਾ ਕਰਨ ਦੇ ਲਈ ਜੇ ਆਪਾਂ ਹੁਣ ਕੋਈ ਵੀ ਆਪਾਂ ਚਾਹੋ ਤਾਂ ਯੂਰੀਆ ਆਪਾਂ ਵੱਧ ਪਾਈਏ, ਆਪਣੀ ਜਿਹੜੀ ਕਣਕ ਹੈ ਫੁਟਾਰਾ ਕਰ ਗਈ। ਹੁਣ ਬਾਅਦ ਦੇ ਵਿੱਚ ਆਪਾਂ ਕੀ ਆਪਾਂ ਸਭ ਤੋਂ ਵੱਡੀ ਜਿਹੜੀ ਆਪਾਂ ਗਲਤੀ ਨਹੀਂ ਕਰਨੀ। ਹੁਣ ਜਿੰਨੀਆਂ ਸ਼ਾਖਾਵਾਂ ਮਤਲਬ ਜੇ ਇੱਕ ਬੂਟੇ ਤੋਂ ਆਪਾਂ ਨੂੰ ਚ ਪੰਜ ਤੋਂ ਛੇ ਜਿਹੜੀ ਐਵਰੇਜ ਪਈ ਹੈ ਸ਼ਾਖਾਵਾਂ ਦੀ, ਉਹਨਾਂ ਨੂੰ ਆਪਾਂ ਇਹ ਨਾ ਸੋਚੋ ਵੀ ਸਾਰੀਆਂ ਨੂੰ ਜਿਹੜੀ ਆ ਪੂਰੇ ਵਜ਼ਨਦਾਰ ਜਿਹੜੀ ਆ ਬੱਲੀਆਂ ਮਤਲਬ ਲੱਗਣਗੀਆਂ, ਵੀ ਆਪਾਂ ਫੁਟਾਰਾ ਕਰਾ ਲਿਆ ਵੀ ਹੁਣ ਆਪਣਾ ਝਾੜ ਬਹੁਤ ਵਧੀਆ ਆਊਗਾ। ਆਪਾਂ ਨੂੰ ਬਾਅਦ ਦੇ ਵਿੱਚ ਵੀ ਉਹਨੂੰ ਤਾਕਤ ਦੇਣੀ ਪਊਗੀ ਬੂਟੇ ਨੂੰ, ਤਾਂ ਕਿ ਵੱਧ ਤੋਂ ਵੱਧ ਜਿਹੜੀ ਆ ਸ਼ਾਖਾਵਾਂ ਨਿਕਲੀ ਆ ਉਹਨਾਂ ਦੇ ਵਿੱਚ ਵਧੀਆ ਬੱਲੀ ਬਣੇ, ਵਧੀਆ ਦਾਣਾ ਬਣੇ ਅਤੇ ਮੋਟਾ ਅਤੇ ਭਾਰਾ ਦਾਣਾ ਹੋਵੇ। ਕਿਉਂਕਿ ਜੇ ਬੂਟੇ ਦੇ ਵਿੱਚ ਕਮਜ਼ੋਰੀ ਰਹਿ ਗਈ, ਮਤਲਬ ਆਪਾਂ ਖਾਦਾਂ ਬਾਅਦ ਦੇ ਵਿੱਚ ਆਪਾਂ ਸਪਰੇਹਾਂ ਕਨੀ ਤੋਂ ਆਪਾਂ ਕੋਈ ਵੀ ਜਿਵੇਂ ਆਪਾਂ ਐਨ ਪੀ ਕੇ ਸਪਰੇਅ ਕਰਦੇ ਆ ਜਾਂ ਬੋਰਨ ਹੋ ਗਿਆ ਜਾਂ ਉੱਲੀ ਨਾਸ਼ਕ ਹੋ ਗਿਆ, ਇਹ ਚੀਜ਼ਾਂ ਨੂੰ ਆਪਾਂ ਜੇ ਅਣਗਹਿਲੀ ਕਰਾਂਗੇ ਤਾਂ ਜੇ ਬੂਟੇ ਦੇ ਵਿੱਚ ਆਪਣੇ ਤਾਕਤ ਨਹੀਂ ਹੈਗੀ, ਫਿਰ ਜਿਹੜੀ ਆ ਸ਼ਾਖਾਵਾਂ ਆਪਾਂ ਨੇ ਮਤਲਬ ਆਪਾਂ ਐਡ ਕੀਤੀਆਂ ਨੇ ਕਣਕ ਦੀਆਂ ਬਣੀਆਂ ਨੇ, ਉਹ ਉਹਨਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਛੋਟੀ ਜਿਹੀ ਬੱਲੀ ਹੋਊਗੀ, ਬਰੀਕ ਬਰੀਕ ਦਾਣੇ ਹੋਣਗੇ, ਦਾਣਿਆਂ ਦੇ ਵਜ਼ਨ ਨਹੀਂ ਹੋਊਗਾ ਵਿੱਚ। ਉਹ ਇੱਕ ਬੂਟਾ ਹੀ ਮਤਲਬ ਦਸ ਬੂਟਿਆਂ ਦਾ ਮੁਕਾਬਲਾ ਕਰੂਗਾ, ਕਿਉਂਕਿ ਵਜ਼ਨ ਬਹੁਤ ਘੱਟ ਹੋਣਾ। ਅਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਜਿਹੜੀ ਆਪਾਂ ਤੁਹਾਨੂੰ ਗੱਲਾਂ ਦੱਸੀਆਂ ਇਹਨਾਂ ਨੂੰ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਕਣਕ ਦੇ ਵਿੱਚ ਆਪਾਂ ਨੂੰ ਚੱਲਣਾ ਚਾਹੀਦਾ, ਗਲਤੀ ਬਿਲਕੁਲ ਨਹੀਂ ਕਰਨੀ। ਤੱਤ ਆਪਾਂ ਸਾਰੇ ਪੂਰੇ ਕਰਨੇ ਆ, ਆਪਾਂ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਆ। ਸਤਿ ਸ਼੍ਰੀ ਅਕਾਲ।